ਸਿਕਿਉਰਿਟੀ ਵਾਲੇ ਜਿਹੜੇ ਮੁੰਡੇ ਮੇਰੇ ਨਾਲ ਗਨਮੈਨ ਹੁੰਦੇ ਆ, ਮੈਨੂੰ ਕਿਹਾ ਮੈਂ ਤੁਸੀਂ ਬਹਿ ਜਾਓ ਇੱਥੇ ਤੇ ਮੈਂ ਆਉਣਾ, ਇੱਥੇ ਜਾ ਕੇ ਆਉਣਾ ਮੈਂ। ਇਹ ਉੱਥੇ ਬਾਹਰ ਮੈਂ ਫੋਨ ਕੀਤਾ ਬੰਦ।
ਉਹਨਾਂ ਦੀ ਜ਼ਿੰਮੇਵਾਰੀ ਇਹ ਨਹੀਂ ਬਣਦੀ ਵੀ ਜਦੋਂ ਸਾਡਾ ਜਿਹੜਾ ਕੋਈ ਜਿਹਨੂੰ ਅਸੀਂ ਸਿਕਿਉਰਿਟੀ ਦਿੱਤੀ ਹੈ ਵੀ ਉਹਦੇ ਅਸੀਂ ਨਾਲ ਹੀ ਜਾਈਏ?
ਇਹ ਮੇਰੀ ਮਰਜ਼ੀ ਹੈ ਨਾ।
ਓਕੇ
ਹੁਣ ਐ ਥੋੜੀ ਆ ਵੀ ਮੈਂ ਜਿਹੜੇ ਕਮਰੇ 'ਚ ਮੈਂ ਬਹਿਣਾ ਪੈਣਾ ਤੇ ਸਿਕਿਉਰਿਟੀ ਮੇਰੇ ਉੱਥੇ ਨਾਲ ਜਾਊਗੀ।
ਓਕੇ, ਇਹ ਤੁਹਾਡੀ ਮਰਜ਼ੀ ਹੈ।
ਨਹੀਂ, ਇਹ ਤਾਂ ਹੁਣ ਮੈਂ ਰਿਸ਼ਤੇਦਾਰੀ ਜਾਂਦਾ, ਮੰਨ ਲਾ ਮੇਰੇ ਪਰਿਵਾਰ ਨਾਲ ਜਾਂਦਾ, ਮੇਰੇ ਜਵਾਕਾਂ ਨਾਲ ਜਾਂਦਾ, ਤੇ ਮੈਂ ਹੈ ਥੋੜੀ ਵੀ ਮੈਂ ਆਪਦੇ ਸਹੁਰੀ ਵੀ ਆਪਦੇ ਨਾਲ ਸਿਕਿਉਰਿਟੀਆਂ ਲਈ ਕਿਉਂ ਨਹੀਂ ਛੱਡ, ਮੇਰੀ ਮਰਜ਼ੀ ਹੈ।
ਤੁਸੀਂ ਆਪਦੀ ਮਰਜ਼ੀ ਨਾਲ ਛੱਡ ਸਕਦੇ ਹੋ ਉਹਨਾਂ ਨੂੰ। ਠੀਕ ਹੈ ਬਾਈ।
ਇਹ ਥੋੜੇ ਵੀ ਮੈਂ ਜਿੱਥੇ ਪੈਣਾ, ਜਿਹੜਾ ਆਪਾਂ ਕਮਰਾ ਕਹਿੰਦੇ ਆ, ਮੇਰੇ ਪਰਿਵਾਰ ਨਾਲ ਤੇ ਮੈਂ ਸਿਕਿਉਰਿਟੀ ਵੀ ਉੱਥੋਂ ਤੱਕ ਜਾਊਗੀ ਮੇਰੇ ਨਾਲ।
ਠੀਕ ਹੈ।
ਤੇ ਇਹ ਨਹੀਂ ਨਾ ਹੁੰਦਾ। ਅੱਛਾ, ਉਹ ਮੇਰੀ ਮਰਜ਼ੀ ਆ ਵੀ ਮੈਂ ਕਿੱਥੇ ਇਹਨਾਂ ਨੂੰ ਰੋਕਣਾ, ਕਿੱਥੇ ਲਿਜਾਣਾ, ਕਿੱਥੇ ਨਹੀਂ ਲਿਜਾਣਾ, ਹਨਾ। ਤੇ ਇਸ ਕਰਕੇ ਮੈਂ ਇਹਨਾਂ ਨੂੰ ਬਿਠਾਇਆ ਉੱਥੇ।
ਠੀਕ ਹੈ ਜੀ।
ਇਹ ਚਾਹ ਪਾਣੀ ਮੈਂ ਦੱਸਿਆ ਨਹੀਂ ਮੈਂ ਕਿੱਥੇ ਜਾਣਾ ਕਿੱਥੇ ਆਉਣਾ। ਇਹਨਾਂ ਨੂੰ ਮੈਂ ਬਿਠਾ ਕੇ ਤੇ ਮੈਂ ਨਾਲ ਦੀ ਨਾਲ ਉੱਥੋਂ
ਤੁਸੀਂ ਗੱਡੀ ਚੱਕੀ,
ਨਿਕਲ ਗਿਆ, ਫੋਨ ਬੰਦ ਕਰ।
ਅੱਛਾ, ਫੋਨ ਉੱਥੇ ਤੁਸੀਂ ਆਫ ਕਰਤਾ ਜਾਂ ਉੱਥੇ ਹੀ ਰੱਖਿਆ ਜਾਂ ਆਫ ਕਰਤਾ?
ਨਹੀਂ ਦੇਖੋ, ਇਹ ਤਾਂ ਮੇਰੇ ਤਜਰਬੇ ਤੁਹਾਨੂੰ ਮੈਂ ਦੱਸਦਾ।
ਠੀਕ।
ਸੋ ਮੈਂ ਇਹਨਾਂ ਚੀਜ਼ਾਂ ਨਿਕਲਿਆ ਹੋਇਆ।
ਤੁਸੀਂ ਕਾਫੀ ਲੰਬੇ ਟਾਈਮ ਤੋਂ ਲੜ ਰਹੇ ਹੋ ਇਹ ਚੀਜ਼ਾਂ ਦੇ ਵਿੱਚ।
ਮੇਰਾ 15 ਸਾਲ ਦਾ ਵਾਹ ਪੁਲਿਸ ਨਾਲ ਹੀ ਆ ਨਾ।
ਬਿਲਕੁਲ ਬਾਈ।
ਵੀ ਕਿਵੇਂ ਫੜਦੀ ਆ ਤੇ ਕਿਵੇਂ ਸਿਸਟਮ ਤਾਮ ਝਾਮ ਕਰਦੇ ਆ। ਮੈਂ ਉੱਦੇ ਵਗ ਗਿਆ ਰਾਤ ਨੂੰ, ਮੂਸੇ ਆਪਣਾ ਗਿੱਲ ਰੌਂਦਾ ਮੇਰਾ ਮਿੱਤਰ ਆ।
ਹਾਂਜੀ ਬਾਈ।
ਉਹਦਾ ਵਿਆਹ ਸੀ।
ਹਾਂਜੀ ਬਾਈ।
ਉਹਦੀ ਜਾਗੋ ਤੇ ਵੀ ਨਾ ਮੈਥੋਂ ਜਾਇਆ ਕਿਉਂਕਿ ਮੈਂ ਤਿਆਰੀ 'ਚ ਲੱਗਿਆ ਰਿਹਾ।
ਹਾਂਜੀ ਬਾਈ।
ਉਹਦੀ 1 ਤਰੀਕ ਦੀ ਜਾਗੋ ਸੀ, ਉਹਦਾ ਰਾਤ ਦਾ ਵਿਆਹ ਸੀ ਇੱਥੇ ਸਕਾਈ ਹੈਟ, ਇੱਥੇ ਸਾਡੇ ਪੈਲਸ ਆ ਬਠਿੰਡਾ ਰੋਡ ਦੇ ਉੱਤੇ।
ਹਾਂਜੀ।
ਰਾਮਪੁਰੇ।
ਹਾਂਜੀ ਬਾਈ।
ਮੈਂ ਕਿਹਾ ਗਿੱਲ ਨਾ ਗੁੱਸਾ ਕਰੇ ਤੇ ਚੱਲ ਉਹਨੂੰ ਸ਼ਗਨ ਦੇ ਕੇ ਇਹਨੇ ਮਿਲਿਆ ਕਿ ਮੈਂ ਚੱਲ ਲੋਈ ਦੀ ਮਾਰੀ ਬੁੱਕਲ ਤੇ ਮੈਂ ਵਗ ਗਿਆ।
ਹਾਂਜੀ ਬਾਈ।
ਮੈਂ ਗਿਆ ਤੇ ਉਹ ਮੈਂ ਉੱਥੇ ਆਪਣਾ ਉਹਦੇ ਕੋਲੇ ਤਾਂ ਮਿਲਣ ਗਿਆ, ਗਿੱਲ ਗਾਹਾਂ ਸਟੇਜ ਦੇ ਕੋਲੇ ਸੀਗਾ, ਥੱਲੇ ਖੜੇ ਉਹ ਨੱਚੀ ਜਾਂਦੇ ਸੀਗੇ, ਨਿਬੜ ਜੇ ਗਿਆ ਸੀ ਭਰਾ।
ਹਾਂਜੀ ਬਾਈ।
ਉਹ ਹਾਂ, ਉਹਨੇ ਮੈਨੂੰ ਭਾਈ ਫੋਨ ਮਾਰਤਾ।
ਇਹ 2 ਫਰਵਰੀ ਦੀ ਰਾਤ ਦੀ ਗੱਲ ਹੈ ਇਹ।
2 ਦੀ।
ਹਾਂ, 2 ਫਰਵਰੀ।
2 ਦੀ ਦੱਸ ਰਿਹਾ ਨਾ ਮੈਂ, 2 ਦੀ।
ਹਾਂ, 2 ਫਰਵਰੀ ਦੀ ਰਾਤ ਦੀ।
ਇੱਕ ਦੀ ਜਾਗੋ ਸੀ, ਜਾਗੋ ਤੇ ਮੈਂ ਜਾਇਆ ਨਹੀਂ ਗਿਆ।
ਹਾਂਜੀ ਬਾਈ।
2 ਦੀ ਮੈਥੋਂ ਜਦੋਂ ਮੈਂ ਉਹਦੇ ਕੋਲੇ ਗਿਆ ਤੇ ਉਹਨੇ ਬੋਲਤਾ ਸਪੀਕਰ 'ਚ ਵੀ ਸਾਡਾ ਭਰਾ ਲੱਖਾ ਸਿਧਾਣਾ ਵੀ ਆਇਆ।
ਬਾਈ ਆ
ਮੈਂ ਆਖਿਆ ਵੀ ਹੁਣ ਇੱਥੇ ਠੀਕ ਨਹੀਂ ਕੰਮ, ਇੱਥੇ ਮੈਨੂੰ ਬਸ ਸੀਡੀ ਫਿਰਦੀ ਹੋਣੀ ਹੈ।
ਹਾਂਜੀ।
ਮੈਂ ਮਿੰਟ 2 ਲਾਏ ਉੱਥੇ।
ਠੀਕ ਹੈ।
ਮੈਂ ਨਾ ਚਾਹ ਨਾ ਪਾਣੀ ਨਾ ਰੋਟੀ ਨਾ ਟੁੱਕ ਤੇ ਮੈਂ ਨਿਕਲ ਗਿਆ ਉੱਥੋਂ। ਉਹੀ ਗੱਲ, 10 ਗੱਡੀਆਂ 10 ਮਿੰਟਾਂ ਬਾਅਦ ਹੀ ਪੁਲਿਸ ਦੀਆਂ ਆ ਗਈਆਂ ਪੈਲਸ 'ਚ।
ਉਸੇ ਪੈਲਸ 'ਚ। ਠੀਕ ਹੈ ਬਾਈ।
ਉੱਥੇ ਮਗਰੋਂ ਮੈਨੂੰ ਫਿਰ ਦੱਸਿਆ ਦੂਜੇ ਦਿਨ, ਕਹਿੰਦੇ ਬਾਈ ਉਦੋਂ ਮਗਰੋਂ ਤੇਰੇ ਪੁਲਿਸ ਆ ਗਈ ਸੀ ਉੱਥੇ। ਮੈਨੂੰ ਪਤਾ ਸੀਗਾ ਵੀ ਯਾਰ ਪੁਲਿਸ ਕਿਉਂਕਿ ਮੈਨੂੰ ਬਹੁਤ ਜ਼ੋਰ ਲੱਗਿਆ ਪੁਲਿਸ ਦਾ ਮੈਨੂੰ ਫੜਨ ਦੇ ਲਈ। ਇੱਕ ਮੇਰੀ ਟੀਮ ਪੁਲਿਸ ਨੇ ਸਰੂਰ ਫੜੀ।
ਸੰਗਰੂਰ।
ਸਰੂਰ ਭਗਵੰਤ ਦੇ ਘਰ ਦੇ ਅੱਗੇ ਕੁਝ ਮੁੰਡੇ, ਮੈਂ ਕਿਹਾ ਵੀ ਨੇੜੇ ਜਾ ਕੇ ਬਹਿ ਜਾਓ।
ਉਹਦੇ 'ਚ ਅਸੀਂ ਵੀ ਵਿੱਚ ਹੀ ਉਹਦੇ ਸ਼ਾਮਿਲ ਸੀ ਬਾਈ।
ਹਾਂ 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 ਮੌੜ ਵਰਗੇ, ਮੌੜ ਵਰਗੇ।
ਬਾਈ ਮੌੜ ਅਸੀਂ ਨਾਲ ਹੀ ਸਾਡੀ ਸਾਰੀ ਟੀਮ ਉਹਨਾਂ ਨੇ ਸਾਨੂੰ ਸਪੈਸ਼ਲ ਸਭ ਤੋਂ ਪਹਿਲਾਂ ਇਹੀ ਪੁੱਛਿਆ ਕਿ ਵੀ ਲੱਖਾ ਕਿੱਥੇ ਹੈ।
ਉਹ ਵੀ ਐਂ ਫੜੀ ਕਿ ਵੀ ਲੱਖਾ ਨਾਲ ਹੋਊਗਾ। ਹਾਂ, ਜਾਣੇ ਜਦੋਂ ਤੁਸੀਂ ਯਾਰ ਸੰਘਰਸ਼ਾਂ 'ਚ ਰਹਿੰਦੇ ਹੋ ਨਾ, ਤੁਹਾਨੂੰ ਤਜਰਬੇ ਬਹੁਤ ਆਉਂਦੇ ਆ।
ਸਾਰੇ ਘਰ ਦੀ ਉਹਨਾਂ ਨੇ ਤਲਾਸ਼ੀ ਲਈ।
ਵੀ ਦੇਖੋ ਹੁਣ ਤੁਹਾਡਾ ਵਾਹ ਵਾਸਤਾ, ਹੁਣ ਖੇਤੀ ਵਾਲਾ ਬੰਦਾ, ਉਹਨੂੰ ਖੇਤੀ ਦਾ ਤਜਰਬਾ ਆ ਜਾਂਦਾ।
ਬਿਲਕੁਲ ਬਾਈ।
ਕਿੰਨਾ ਬੀਜ ਪੈਣਾ, ਕਦੋਂ ਫਸਲ ਪੱਕ ਗਈ, ਕਦੋਂ ਬੱਤਰ ਆ, ਕਦੋਂ ਵਾਹੁਣਾ, ਕਦੋਂ ਪਾਣੀ ਲਾਉਣਾ, ਕਦੋਂ ਸਪਰੇਅ, ਕਦੋਂ ਰੇਹ, ਹਨਾ। ਹੁਣ ਇਹ ਮੇਰਾ 15 ਸਾਲ ਦਾ ਇਹੀ ਵਾਹ ਵਾਸਤਾ ਪੁਲਿਸ ਨਾਲ ਹੀ ਮੇਰਾ ਸਿਸਟਮ ਰਿਹਾ ਤਾਲਮੇਲ, ਕਿਵੇਂ ਕਿਵੇਂ ਯਾਰ ਬੰਦਾ ਕਿਵੇਂ ਕੀ ਕਰਦੇ ਆ ਇਹ, ਕੀ ਪੈਂਤੜੇ ਆ ਇਹਨਾਂ ਕੋਲੇ, ਕੀ ਢੰਗ ਆ ਇਹਨਾਂ ਕੋਲੇ। ਹੁਣ ਕਈ ਵਾਰੀ ਇਹ ਐਂ ਵੀ ਕਰ ਦਿੰਦੇ ਆ ਵੀ ਯਾਰ ਆ ਜਾ ਫਲਾਨਾ ਸਿਆਂ ਤੇ ਤੈਨੂੰ ਸਾਹਿਬ ਮਿਲਣਾ ਚਾਹੁੰਦੇ ਆ।
ਜਿਵੇਂ ਬਾਈ ਨਾਲ ਹੋਈ।
ਮਿਲ ਕੇ ਗ੍ਰਿਫਤਾਰੀ ਪਾ ਦਿੰਦੇ। ਇਹ ਭਾਨੇ ਨਾਲ ਹੋਇਆ ਨਾ, ਭਾਨੇ ਨੂੰ ਵੀ ਐਂ ਕਿਹਾ ਵੀ ਤੈਨੂੰ ਸਿਕਿਉਰਿਟੀ ਦੇਣੀ ਆ, ਆ ਜਾ।
ਭਾਨੇ ਨਾਲ ਹੋਇਆ।
ਧਨੌਲੇ ਥਾਣੇ 'ਚ SHO ਧਨੌਲੇ ਵਾਲਾ ਘਰੋਂ ਆ ਕੇ ਲੈ ਕੇ ਗਿਆ ਵੀ ਆ ਜਾ ਯਾਰ, ਤੇਰੀ ਜਾਨ ਨੂੰ ਖਤਰਾ, SSP ਨੇ ਬੁਲਾਇਆ ਤੇ ਚੱਕ ਕੇ ਗਾਹਾਂ ਉੱਧਰ ਦੇਤਾ।
ਘਰੋਂ ਲੈ ਕੇ
ਇਹ ਬਹੁਤ ਪੈਂਤੜੇ ਖੇਡਦੇ ਆ।